ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ Jobs and Career ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਨੌਕਰੀਆਂ ਦੇ ਸੰਬੰਧ ਵਿੱਚ ਨਵਾਂ ਵੀਡੀਓ ਲੈ ਕੇ। ਅੱਜ ਦੇ ਇਸ ਵੀਡੀਓ ਦੇ ਵਿੱਚ ਜੋ ਤੁਹਾਡੇ ਲਈ ਅਪਡੇਟ ਲੈ ਕੇ ਆਏ ਹਾਂ, ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵੱਲੋਂ ਜਾਰੀ ਕੀਤਾ ਗਿਆ ਜੀ। 15 ਵੱਖ-ਵੱਖ ਪੋਸਟਾਂ ਦੇ ਲਈ ਇਹਨਾਂ ਵੱਲੋਂ ਬਹੁਤ ਵੱਡਾ ਅਪਡੇਟ ਜਾਰੀ ਹੋਇਆ। ਤਾਂ ਬਿਨਾਂ ਕਿਸੇ ਦੇਰੀ ਸਿੱਧੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਜੀ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ the website ਤੋਂ ਇਹ ਨੋਟੀਫਿਕੇਸ਼ਨ ਲਿਆ ਜੀ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇਹਨਾਂ ਵੱਲੋਂ ਰਿਟਨ ਐਗਜ਼ਾਮ ਦੇ ਲਈ ਸ਼ਡਿਊਲ ਹੈ ਜਾਰੀ ਹੋਇਆ। 15 ਵੱਖ-ਵੱਖ ਪੋਸਟਾਂ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਦੇ ਲਈ ਇਹਨਾਂ ਵੱਲੋਂ ਐਗਜ਼ਾਮ ਸ਼ਡਿਊਲ ਹੈ ਜਾਰੀ ਕੀਤਾ ਗਿਆ। ਤਾਂ ਜਾਣਕਾਰੀ ਸਾਂਝੀ ਕਰਦੇ ਹਾਂ ਜੋ ਵੱਖ-ਵੱਖ ਪੋਸਟਾਂ ਦੇ ਲਈ ਤਰੀਕਾਂ ਇਹਨਾਂ ਵੱਲੋਂ ਜਾਰੀ ਹੋਈਆਂ। ਫਾਰਮੇਸੀ ਆਫੀਸਰ ਦੇ ਲਈ 10 ਮਈ ਨੂੰ ਐਗਜ਼ਾਮ ਹੋਊਗਾ ਜੀ। ਏਸੀ ਸਿਸਟਮ ਆਪਰੇਟਰ ਦੇ ਲਈ 10 ਮਈ ਨੂੰ ਐਗਜ਼ਾਮ ਹੋਊਗਾ। ਇਲੈਕਟ੍ਰੀਸ਼ੀਅਨ ਦੇ ਲਈ 12 ਮਈ ਨੂੰ ਐਗਜ਼ਾਮ ਰਹੂਗਾ ਜੀ। ਜੂਨੀਅਰ ਫਿਜ਼ੀਓਥੈਰੇਪਿਸਟ ਦੇ ਲਈ 12 ਮਈ ਨੂੰ ਐਗਜ਼ਾਮ ਹੋਊਗਾ। ਆਡੀਓਮੈਟ੍ਰਿਕ ਟੈਕਨੀਸ਼ੀਅਨ 12 ਮਈ ਨੂੰ ਐਗਜ਼ਾਮ ਹੋਊਗਾ ਜੀ। ਰੇਡੀਓਗ੍ਰਾਫਰ ਦੇ ਲਈ 12 ਮਈ ਨੂੰ ਐਗਜ਼ਾਮ ਹੋਊਗਾ। ਐਮਆਰਆਈ ਟੈਕਨੀਸ਼ੀਅਨ ਦੇ ਲਈ 13 ਮਈ ਨੂੰ ਐਗਜ਼ਾਮ ਰਹੂਗਾ ਜੀ। ਰੇਡੀਓਥੈਰੇਪੀ ਟੈਕਨੀਸ਼ੀਅਨ ਦੇ ਲਈ 13 ਮਈ ਨੂੰ ਐਗਜ਼ਾਮ ਹੋਊਗਾ ਜੀ। ਸਪੀਚ ਥੈਰੇਪਿਸਟ ਦੇ ਲਈ 13 ਮਈ ਨੂੰ ਐਗਜ਼ਾਮ ਹੋਊਗਾ ਜੀ। ਨੈਨੀ ਦੇ ਲਈ ਇਹਨਾਂ ਵੱਲੋਂ 13 ਮਈ ਨੂੰ ਐਗਜ਼ਾਮ ਹੋਊਗਾ ਜੀ। ਈਈਜੀ ਟੈਕਨੀਸ਼ੀਅਨ ਦੇ ਲਈ ਵੀ 13 ਨੂੰ ਐਗਜ਼ਾਮ ਹੋਊਗਾ। Technician for animal operation room 13 ਮਈ ਨੂੰ ਐਗਜ਼ਾਮ ਹੋਊਗਾ ਜੀ। ਕਲੀਨਿਕਲ ਸਾਈਕੋਲੋਜਿਸਟ ਦੇ ਲਈ 13 ਮਈ ਨੂੰ ਐਗਜ਼ਾਮ ਹੋਊਗਾ ਜੀ। ਜੂਨੀਅਰ ਇੰਜੀਨੀਅਰ ਦੇ ਲਈ 14 ਮਈ ਨੂੰ ਐਗਜ਼ਾਮ ਹੋਊਗਾ। ਲੈਬ ਟੈਕਨੀਸ਼ੀਅਨ ਦੇ ਲਈ 15 ਮਈ ਨੂੰ ਐਗਜ਼ਾਮ ਹੋਊਗਾ ਤੇ ਮਲਟੀਟਾਸਕਿੰਗ ਸਟਾਫ ਦੇ ਲਈ 15 ਮਈ ਨੂੰ ਐਗਜ਼ਾਮ ਹੋਊਗਾ। ਤਾਂ ਇਹ ਐਗਜ਼ਾਮ ਸ਼ਡਿਊਲ ਹੈ ਇਹਨਾਂ ਵੱਲੋਂ ਜਾਰੀ ਕੀਤਾ ਗਿਆ। ਜਿਹੜੇ ਕੈਂਡੀਡੇਟਸ ਨੇ ਇਹਨਾਂ ਪੋਸਟਾਂ ਦੇ ਲਈ ਅਪਲਾਈ ਕੀਤਾ, ਜ਼ਰੂਰ ਅਪਡੇਟ ਧਿਆਨ 'ਚ ਰੱਖਣ ਜੀ। ਵੈਬਸਾਈਟ ਇਹਨਾਂ ਦੀ ਟਾਈਮ ਟੂ ਟਾਈਮ ਚੈੱਕ ਕਰਦੇ ਰਿਹਾ ਕਰੋ ਜੀ ਬਾਬਾ ਫਰੀਦ ਯੂਨੀਵਰਸਿਟੀ ਦੀ। ਤਾਂ ਇਹ ਅਪਡੇਟ ਹੈ ਜੀ ਜੋ ਯੂਨੀਵਰਸਿਟੀ ਵੱਲੋਂ ਦਿੱਤਾ ਗਿਆ। ਬਾਕੀ ਡਿਟੇਲ ਜ਼ਰੂਰ ਚੈੱਕ ਕਰ ਲਿਓ। ਨੋਟੀਫਿਕੇਸ਼ਨ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੇਤਾ, ਤੁਸੀਂ ਉੱਥੋਂ ਲੈ ਸਕਦੇ ਹੋ। ਇਹ ਹੈ ਜੀ ਅੱਜ ਦਾ ਅਪਡੇਟ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।